ਸਤਿ ਸ੍ਰੀ ਅਕਾਲ ਜੀ। ਅਸੀਂ ਬੈਠੇ ਆ ਗਗਨ ਗੈਸਟਰੋ ਹਸਪਤਾਲ Bathinda ਏ ਤੇ ਮੇਰੇ ਸੱਜੇ ਹੱਥ ਮੇਰਾ ਭਰਾ ਬੈਠਾ Dr Gagandeep ਗੋਇਲ। ਵੈਸੇ ਡਾਕਟਰਾਂ ਨਾਲ ਮੇਰਾ ਵਾਹ ਦੂਜੇ ਲੋਟ ਪੈਂਦਾ ਹੁੰਦਾ, ਕਿਉਂਕਿ ਆ ਕਾਫੀ ਸਮੇਂ ਤੋਂ ਤੁਸੀਂ ਦੇਖ ਰਹੇ ਹੋ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਰ ਖੇਤਰ ਦੇ ਵਿੱਚ ਚੰਗੇ ਬੰਦੇ ਵੀ ਨੇ ਤੇ ਮਾੜੇ ਬੰਦੇ ਵੀ ਨੇ। ਸੋ ਲੰਮੇ ਸਮੇਂ ਤੋਂ ਇਹ ਇਨਸਾਨ ਲੋਕ ਸੇਵਾ ਕਰ ਰਿਹਾ। ਸੋ ਜਦੋਂ ਦਾ ਮੇਰਾ ਵਾਹ ਪਿਆ ਉਦੋਂ ਦਾ ਮੈਨੂੰ ਪਤਾ ਲੱਗਿਆ। ਹੁਣ ਇਹ ਬਹੁਤ ਵੱਡਾ ਇੱਕ ਉਪਰਾਲਾ ਕਰ ਰਹੇ ਆ ਸੋਲਾਂ ਤੇ ਸਤਾਰਾਂ ਤਰੀਕ ਨੂੰ, ਸੋਲਾਂ ਮਾਰਚ ਤੇ ਸਤਾਰਾਂ ਮਾਰਚ ਨੂੰ, ਦਿਨ ਵਾਰ ਤੇ ਐਤਵਾਰ, ਸਮਾਂ ਸਵੇਰੇ ਛੇ ਤੋਂ ਲੈ ਕੇ ਆਥਣੇ ਸੱਤ ਵਜੇ ਤੱਕ। ਇਹਦੇ ਵਿੱਚ ਜਿਹੜੇ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੇ ਟੈਸਟ ਹੁੰਦੇ ਆ ਉਹ ਬਿਲਕੁਲ ਮੁਫਤ ਕੀਤੇ ਜਾਣੇ ਆ। ਜਿਵੇਂ ਐਂਡੋਸਕੋਪੀ ਕੀਤੀ ਜਾਣੀ ਆ, ਕਲੋਨੋਸਕੋਪੀ ਹੋਣੀ ਆ, ਫਾਈਬਰੋਸਕੈਨ ਲੀਵਰ ਦੀ ਜਿਹੜੀ ਜਾਂਚ, ਜਿਹੜੇ ਵੀਹ ਤੋਂ ਪੱਚੀ ਹਜ਼ਾਰ ਦੇ ਟੈਸਟ ਨੇ ਉਹ ਬਿਲਕੁਲ ਇੱਥੇ ਮੁਫਤ ਕੀਤੇ ਜਾਣੇ ਆ। ਜਿਹੜੇ ਵੀ ਭਰਾਵਾਂ ਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਹੈਗੀ ਆ, ਮੇਰਾ ਵੀਰ ਜ਼ਰੂਰ ਉਹ ਆ ਕੇ ਆਪਣੇ ਟੈਸਟ ਕਰਾ ਸਕਦੇ ਆ। ਤੇ ਥੋੜ੍ਹੇ ਸਮੇਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿੱਥੇ ਇਹਨਾਂ ਦਾ ਹਸਪਤਾਲ, ਜਿੱਥੇ ਅਸੀਂ ਬੈਠੇ ਆ, ਗਗਨ ਗੈਸਟਰੋ ਹਸਪਤਾਲ ਆ, ਤਾਂ ਇੱਥੇ ਇਹ ਇੱਕ ਚੈਰੀਟੇਬਲ ਟਰਸਟ ਬਣਾਉਣ ਜਾ ਰਹੇ ਆ ਜਿਹਦੀ ਸਿਰਫ ਦੋ ਰੁਪਈਏ ਫੀਸ ਹੋਇਆ ਕਰੂਗੀ। ਸੋ ਬਹੁਤ ਵਧੀਆ ਉਪਰਾਲੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਹੜਾ ਜਿਹੜਾ ਇਲਾਜ ਹੈ ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ। ਗਰੀਬ ਛੱਡੋ, ਜਿਹੜੇ ਬੰਦੇ ਕੋਈ ਮਾੜੇ ਮੋਟੇ ਸਰਦੇ ਵਰਦੇ ਆ, ਕੋਈ ਚਾਰ ਛਾੜ ਆ ਜਿਨ੍ਹਾਂ ਕੋਲੇ, ਉਹਨਾਂ ਦੀ ਪਹੁੰਚ ਤੋਂ ਬਾਹਰ ਹੈ। ਬਿਨਾਂ ਇਲਾਜ ਤੋਂ ਬੰਦਾ ਇੱਥੇ ਮਰ ਜਾਂਦਾ। ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਕਰਨ ਜਾ ਰਹੇ ਆ ਉਹਨਾਂ ਲਈ ਜਿਹੜੇ ਬੰਦੇ ਵਿਚਾਰੇ ਬਿਨਾਂ ਇਲਾਜ ਤੋਂ ਇੱਥੇ ਮਰਦੇ ਆ ਜਾਂ ਬਿਨਾਂ ਇਲਾਜ ਤੋਂ ਇੱਥੇ ਸਾਰੀ ਉਮਰ ਬਿਮਾਰੀਆਂ ਨਾਲ ਜੂਝਦੇ ਰਹਿੰਦੇ ਆ, ਉਹਨਾਂ ਲਈ ਦੋ ਰੁਪਈਏ ਸਿਰਫ ਪਰਚੀ ਦੇ ਹਿਸਾਬ ਦੇ ਨਾਲ ਇਲਾਜ ਕੀਤਾ ਜਾਇਆ ਕਰੂਗਾ।
ਕੁਛ ਮਹੀਨਿਆਂ ਬਾਅਦ।
ਸੋ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸੋ ਅਸੀਂ ਮੈਂ ਤੁਹਾਨੂੰ ਹਮੇਸ਼ਾ ਗੱਲ ਕਹਿਣਾ ਕਿ ਮੈਂ ਬਹੁਤ ਘੱਟ ਬੰਦਿਆਂ ਦੀ ਹਮਾਇਤ ਚ ਆਉਣਾ, ਪਰ ਜਿਹੜੇ ਬੰਦੇ ਦਿਲੋਂ ਮਨੁੱਖਤਾ ਦੀ ਸੇਵਾ ਕਰ ਰਹੇ ਨੇ, ਇਨਸਾਨੀਅਤ ਦਾ ਭਲਾ ਕਰ ਰਹੇ ਨੇ, ਜਾਂ ਜਿਨ੍ਹਾਂ ਦੇ ਅੰਦਰ ਦਰਦ ਹੈ ਇਨਸਾਨਾਂ ਦੇ ਲਈ, ਉਹਨਾਂ ਦੇ ਹਮੇਸ਼ਾ ਅਸੀਂ ਨਾਲ ਖੜ੍ਹੇ ਹਾਂ। ਸੋ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਜਿਸ ਤਰੀਕੇ ਨਾਲ ਤੁਸੀਂ ਲੁਧਿਆਣੇ ਡੀ ਐਮ ਸੀ ਦੇ ਵਿੱਚ ਡਾਕਟਰ ਸੂਦ ਦਾ ਨਾਂ ਸੁਣਿਆ ਹੋਣਾ, ਇਹ ਉਹਨਾਂ ਕੋਲ ਹੀ ਕੰਮ ਕਰ ਸਿੱਖ ਕੇ ਆਏ ਆ। ਇੱਥੇ ਚੰਗਾ ਕੰਮ ਜਿਹੜਾ Bathinda ਏ ਦੇ ਵਿੱਚ ਲੰਮੇ ਸਮੇਂ ਤੋਂ ਕਰ ਰਹੇ ਆ। ਸੋ ਮੇਰਾ ਵੀਰ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਭਰਾ ਇਸ ਮੇਲੇ ਦਾ, ਇੱਕ ਮੇਲਾ ਲਾ ਰਹੇ ਨੇ, ਕੈਂਪ ਲਾ ਰਹੇ ਨੇ, ਮੈਂ ਕੈਂਪ ਕਹਿ ਦਿੰਦੇ ਮੇਲਾ ਲਾ ਰਹੇ ਨੇ, ਉਹ ਮੇਲੇ ਦੇ ਵਿੱਚ ਆ ਕੇ ਤੁਸੀਂ ਆਪਣੇ ਜਿਹੜੇ ਟੈਸਟ ਕਰਾ ਸਕਦੇ ਹੋ ਮੁਫਤ ਦੇ ਵਿੱਚ ਤੇ ਆਪਣਾ ਜਿਹੜਾ ਲਾਭ ਉਠਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।